ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆ ਗੁਰਦੁਆਰਾ ਖਡੂਰ ਸਾਹਿਬ, ਤੇ ਇੱਥੇ ਨਾ ਆਪਣਾ Nda ਦਾ ਜਿਹੜਾ ਪੇਪਰ ਹੁੰਦਾ ਵਾ ਹਰ ਸਾਲ ਬਾਅਦ, ਤੇ ਜਿਹਨੇ ਬਈ ਆਰਮੀ ਦੇ ਵਿੱਚ, ਜਿਵੇਂ ਕਿ ਨੇਵੀ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਆਰਮੀ ਦੇ ਵਿੱਚ ਜਿਹਨੇ ਅਫਸਰ ਬਣਨਾ, ਸਿੱਧਾ ਅਫਸਰ ਭਰਤੀ ਹੋਣਾ, ਉਹਨਾਂ ਦਾ ਇੱਥੇ ਪੇਪਰ ਲਿਆ ਜਾਂਦਾ ਹੈ। ਨਿਸ਼ਾਨ ਹੈ ਸਿੱਖੀ ਜਿਹੜੀ ਇੰਸਟੀਚਿਊਟ ਬਣੀ ਹੋਈ ਆ ਇਹ ਗੁਰਦੁਆਰਾ ਸਾਹਿਬ ਦੇ, ਜਿਨ੍ਹਾਂ ਨੂੰ ਬਾਬਾ ਸੇਵਾ ਸਿੰਘ ਜੀ ਚਲਾਉਂਦੇ ਆ ਇੱਥੋਂ, ਜਿਹੜੇ ਉਹਨਾਂ ਦੇ ਦੇਖ ਹੇਠ ਜਿਹੜੀ ਇਹ ਚੱਲਦੀ ਆ ਇੰਸਟੀਚਿਊਟ, ਤੇ ਉਹ ਜਿਹੜਾ ਹਰ ਸਾਲ ਬਾਅਦ ਇੱਥੇ ਪੇਪਰ ਲਿਆ ਜਾਂਦਾ ਵਾ, ਤੇ ਜਿਹਦੇ ਵਿੱਚੋਂ ਦੋ ਸਾਲ ਦੀ ਪੜ੍ਹਾਈ, ਪਲੱਸ ਵਨ ਤੇ ਪਲੱਸ ਟੂ ਦੀ ਪੜ੍ਹਾਈ ਕਰਾਉਂਦੇ ਆ, ਨਾਲ ਨਾਲ ਜਿਹੜੀ ਗੁਰਬਾਣੀ ਦੀ ਜਿਹੜੀ ਸਿੱਖਿਆ ਉਹ ਵੀ ਦਿੰਦੇ ਆ, ਤੇ ਨਾਲ ਜਿਹੜੇ ਏਅਰ ਫੋਰਸ ਦੀ ਸਿਖਲਾਈ ਜਿਹੜੀ ਦਿੰਦੇ ਆ, ਤੇ ਉਹਦੇ 'ਚ ਕੀ ਕੁਛ ਹੁੰਦਾ ਹਨਾ ਜੋ, ਤੇ ਬਾਕੀ ਜਿਹੜੀ ਰਨਿੰਗ ਰੂਨਿੰਗ ਵਗੈਰਾ ਵਗੈਰਾ ਜੋ ਵੀ ਆ, ਸੋ ਸਾਰਾ ਕੁਛ ਇਹਦੇ ਵਿੱਚ ਉਹ ਕਰਦੇ ਆ। ਤੇ ਅੱਜ ਤਕਰੀਬਨ ਆਪਣਾ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ, ਤੇ ਅੱਜ ਜਿਹੜਾ ਇਹ ਪੇਪਰ ਲਿਆ ਜਾਣਾ ਵਾ। ਇੱਥੇ ਆ ਬਾਈ ਹੁਣੇ ਵੀ ਜਿਹੜੇ ਪਲੱਸ ਵਨ ਚ ਆ ਪੜ੍ਹਾਈ ਕਰਦੇ ਆ, ਤੇ ਨਾਲ ਨਾਲ ਜਿਹੜੀ ਅਫਸਰ ਦੀ ਉਹ ਕਰਦੇ ਆ ਆਪਣਾ ਜਿਹੜੀ ਸਿਖਲਾਈ ਲੈਂਦੇ ਆ। ਤੇ ਇੱਥੇ ਹੋਣਾ ਪੇਪਰ। ਉਹ ਜਿਹੜੀ ਸਾਹਮਣੇ ਵੱਡੀ ਬਿਲਡਿੰਗ, ਇਹੀ ਇਹਨਾਂ ਜਿਹੜਾ ਇੰਸਟੀਚਿਊਟ ਆ, ਤੇ ਇੱਥੇ ਜਿਹੜੀ Nda ਦੀ ਸਾਰੀ ਤਿਆਰੀ ਚੱਲਦੀ, ਇੱਥੇ ਹੀ ਪੜ੍ਹਾਈ ਹੁੰਦੀ ਆ। ਤੇ ਲੋਕ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਆ, ਬੱਚੇ ਵੀ ਪਹੁੰਚਣੇ ਸ਼ੁਰੂ ਹੋ ਗਏ ਆ ਸਾਰੇ। ਜਿੰਨੇ ਵੀ ਪੇਪਰ ਦੇਣ ਆਏ ਬੱਚੇ, ਤੇ ਉਹਨਾਂ ਵਾਸਤੇ ਚਾਹ ਪਾਣੀ ਦਾ ਜਿਹੜਾ ਲੰਗਰ ਇੱਥੇ ਲਾਇਆ ਹੋਇਆ ਵਾ, ਬਾਕੀ ਪਕੌੜੇ ਪਕੂੜੇ। ਤੇ ਇਧਰਲੇ ਪਾਸੇ ਜਿੰਨੇ ਹੀ ਬੱਚਿਆਂ ਨੇ ਹਜੇ ਤੱਕ ਮਤਲਬ ਪ੍ਰੀਖਿਆ ਵਧੀਆ ਪਾਸ ਕੀਤੀ ਹੈ ਜਾਂ ਅਫਸਰ ਭਰਤੀ ਹੋਏ, ਉਹਨਾਂ ਦੇ ਇੱਥੇ ਬੋਰਡ ਵੀ ਲੱਗੇ ਹੋਏ, ਆਪਾਂ ਤੁਹਾਨੂੰ ਦਿਖਾਉਣੇ ਆ। ਜਿੰਨੇ ਮੁੰਡੇ ਪੇਪਰ ਦੇਣ ਵਾਸਤੇ ਜਾਂ ਕੁੜੀਆਂ ਆਉਣਗੇ, ਉਹਨਾਂ ਨੇ ਨਾ ਇਹਨਾਂ ਦਾ ਇੱਕ ਟਾਰਗੇਟ ਆ ਵੀ ਸੱਠ ਕੁ ਜਾਣਿਆਂ ਨੂੰ ਰੱਖਣਾ, ਤੇ ਜਿਹੜੇ ਉਹ ਵੀ ਪਹਿਲੇ ਸੱਠ ਹੋਣਗੇ ਹਨਾ, ਜਿੰਨਾ ਨੰਬਰਾਂ ਦੇ ਹਿਸਾਬ ਨਾਲ ਸੱਠ ਜਾਣਿਆਂ ਨੂੰ ਰੱਖਣਾ ਵਾ। ਲਓ ਬਈ, ਆਹ ਮੁੰਡੇ ਨੇ ਕਹਿੰਦਾ ਸੌਰੀ ਪੂਰੇ ਭਾਰਤ ਚੋਂ ਸੱਤਵਾਂ ਜਿਹੜਾ ਸਥਾਨ ਪ੍ਰਾਪਤ ਕੀਤਾ ਵਾ, ਸਹਿਜਪ੍ਰੀਤ ਸਿੰਘ, ਪਿੰਡ ਸ਼ਹੀਦ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਜਿਵੇਂ ਬਈ ਆ ਤੁਸੀਂ ਬੋਰਡ ਦੇਖੋ, ਇਹ ਜਿੰਨੇ ਵੀ ਮੁੰਡੇ ਭਰਤੀ ਹੋ ਗਏ ਅੱਜ ਤੱਕ ਹਨਾ, ਤੇ ਇਹ ਉਹਨਾਂ ਦੇ ਆ। ਜਿਵੇਂ ਮੁੰਡਾ ਏਅਰ ਫੋਰਸ 'ਚ ਆ, ਆਹ ਆਰਮੀ 'ਚ ਆ, ਇਹ ਇਹਨਾਂ ਦੀਆਂ ਜਿਹੜਾ ਬੋਰਡ ਲੱਗਿਆ ਹੋਇਆ ਵਾ। ਬਾਕੀ ਆਹ ਜਿਹੜੇ ਮੁੰਡੇ ਕਲੀਅਰ ਕਰ ਗਏ ਹਨਾ, ਉਹੀ ਆ ਨਾ ਵੀਰੇ?
ਹਾਂਜੀ ਹਾਂਜੀ, ਜਿਹੜੇ ਇਸ ਵਾਰ ਰਿਟਨ ਕਲੀਅਰ ਕਰ ਗਏ,
ਹਾਂ, ਟੈਸਟ ਕਲੀਅਰ ਕਰ ਗਏ ਆ। ਤੇ ਬਾਈ ਜਿਹਨੇ ਪੇਪਰ ਦੇਣਾ, ਇਹ ਹੁਣ ਇਸ ਸਾਲ ਤਾਂ ਜਿਹੜਾ ਲੰਘ ਗਿਆ ਵਾ, ਇਹਦੀ ਰਜਿਸਟ੍ਰੇਸ਼ਨ ਫੀਸ ਜਿਹੜੀ ਪੰਜ ਸੌ ਰੁਪਈਆ ਹੁੰਦੀ ਆ, ਹਰ ਸਾਲ ਬਾਅਦ ਹੁੰਦਾ ਵਾ ਇਹ। ਠੀਕ ਆ, ਬਾਈ ਹੁਣਾਂ ਨੇ ਦੱਸਿਆ ਹੀ, ਕਹਿੰਦੇ ਬਈ ਜਿਹੜੇ ਮੰਨ ਲਓ ਇਹ ਪੇਪਰ 'ਚ ਇੱਕ ਵਾਰੀ ਰਹਿ ਜਾਂਦੇ ਆ, ਉਹ ਦੁਬਾਰਾ ਫਿਰ ਇੱਕ ਵਾਰੀ ਟਰਾਈ ਕਰ ਸਕਦੇ ਹਨਾ ਜਨਵਰੀ ਫਰਵਰੀ 'ਚ। ਠੀਕ ਆ ਵੀਰੇ।
ਇੱਥੇ ਹੋਣਾ ਪੇਪਰ ਤੇ ਸਾਢੇ ਕੁ ਬਾਰਾਂ ਵਜੇ ਤੱਕ ਦਾ ਜਿਹੜਾ ਤਕਰੀਬਨ ਪੇਪਰ ਉਹ ਚੱਲਣਾ ਵਾ ਇਹ। ਤੇ ਐਂਟਰੀ ਜਿਹੜੀ ਸ਼ੁਰੂ ਹੋ ਗਈ ਆ ਬੱਚਿਆਂ ਦੀ, ਜਿਹਨੇ ਜਿਹਨੇ ਪੇਪਰ ਦੇਣਾ ਉਹ ਸਾਹਮਣੇ ਉੱਥੋਂ ਆਦਾ ਉਹਨਾਂ ਦਾ ਕਾਗਜ਼ ਪੱਤਰ ਜਿਹੜਾ ਚੈੱਕਅਪ ਕਰਕੇ ਤੇ ਉਹਨਾਂ ਨੂੰ ਜਿਹੜਾ ਗਾਂਹ ਭੇਜੀ ਜਾਂਦੇ ਆ। ਤੇ ਜਿਹੜੇ ਪਰਿਵਾਰਕ ਮੈਂਬਰ ਆ ਸਾਰੇ ਜਿਹੜੇ ਉਹ ਵੇਟ ਕਰਨਗੇ ਥੱਲੇ। ਜਿਹਨੇ ਬਈ ਪੇਪਰ ਦੇਣਾ ਤੇ ਉਹ ਜਿਹੜਾ ਹੁਣ ਹਰ ਸਾਲ ਇਹ ਪੇਪਰ ਲਿਆ ਜਾਂਦਾ ਵਾ, ਤੇ ਇਹਨਾਂ ਨਾਲ ਥੋੜਾ ਕੰਟੈਕਟ 'ਚ ਰਵੇ ਤੇ ਇੱਥੇ ਤੁਸੀਂ ਪੜ੍ਹਾਈ ਕਰ ਸਕਦੇ ਹੋ, ਨਾਲੇ ਤੁਹਾਡੀ ਅਫਸਰ ਬਣਨ ਦੀ ਜਿਹੜੀ ਚਾਹਤ ਆ ਉਹ ਤੁਹਾਡੀ ਇੱਥੇ ਪੂਰੀ ਹੋਊਗੀ। ਜਿੰਨੇ ਵੀ ਬੱਚਿਆਂ ਦੇ ਪਰਿਵਾਰਕ ਮੈਂਬਰ ਆਏ ਆ ਉਹਨਾਂ ਦੇ ਬਹਿਣ ਵਾਸਤੇ ਇੱਥੇ ਟੈਂਟ ਲੱਗਾ ਹੋਇਆ ਤੇ ਨਾਲ ਚੱਲੀ ਜਾਂਦੀ ਚਾਰ ਸਾਹਿਬਜ਼ਾਦੇ ਫਿਲਮ। ਤੁਸੀਂ ਇਹ ਦੇਖ ਸਕਦੇ ਹੋ ਬੈਠ ਕੇ, ਕੁਰਸੀਆਂ ਲਾਈਆਂ ਹੋਈਆਂ ਆ। ਜਿੰਨੇ ਵੀ ਮੁੰਡੇ ਆ ਇਹ ਬਾਈ ਸਾਰੇ ਡਿਊਟੀਆਂ ਨਿਭਾਈ ਜਾਂਦੇ ਆ, ਤੇ ਇਹਨਾਂ ਨਾਲ ਜੇ ਤੁਸੀਂ ਮੰਨ ਲਾ ਪੇਪਰ ਰਜਿਸਟਰ ਕਰਵਾਉਣਾ ਤੇ ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆ
ਜਿਹੜੀ career and courses C D S ਦੇ ਟੈਸਟ ਤਿਆਰ ਕਰਵਾਏ ਜਾਂਦੇ ਹਨ, ਕਿਉਂਕਿ ਜਿਹੜਾ ਬੱਚਾ Nda ਦੇ ਵਿੱਚ ਅਪੀਅਰ ਨਹੀਂ ਕਰ ਸਕਦਾ, ਉਸ ਤੋਂ ਬਾਅਦ C D S ਦੇ ਵਿੱਚ ਉਸ ਕੋਲ ਮੌਕਾ ਹੁੰਦਾ ਹੈ, ਉਸ ਦੇ ਵਿੱਚ ਜਾ ਕੇ ਉਹ ਆਪਣਾ ਅੱਗੇ ਅਫਸਰੀ ਲਾਈਨ ਨੂੰ ਜੁਆਇਨ ਕਰ ਸਕਦਾ ਹੈ। ਕੈਰੀਅਰ ਕੋਰਸਿਸ ਦੇ ਵਿੱਚ ਕੀ ਹੈ ਕਿ ਬੱਚਾ ਜਿਹੜੇ ਆਪਣੇ ਪੰਜਾਬ ਲੈਵਲ ਦੇ ਟੈਸਟ ਹੁੰਦੇ ਹਨ, ਉਹਨਾਂ ਨੂੰ ਕਲੀਅਰ ਕਰਕੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ, ਸਬ ਇੰਸਪੈਕਟਰ ਭਰਤੀ ਹੋ ਸਕਦਾ ਹੈ। ਇਸੇ ਤਰੀਕੇ ਦੇ ਨਾਲ ਉਸ ਤੋਂ ਉਪਰੰਤ ਜਿਹੜੀ ਫੋਰਥ ਫਲੋਰ ਹੈ, ਉਸ ਦੇ ਉੱਪਰ ਜੇਈ ਐਂਡ ਨੀਟ, ਨਿਸ਼ਾਨੇ ਸਿੱਖੀ ਇੰਸਟੀਚਿਊਟ ਆਫ ਜੇਈ ਨੀਟ ਦੀ ਉੱਥੇ ਤਿਆਰੀ ਕਰਵਾਈ ਜਾਂਦੀ ਹੈ। ਜੇਈ ਨੀਟ ਦਾ ਟੈਸਟ ਇੱਥੇ ਬੱਚਾ ਟੈਂਥ ਤੋਂ ਬਾਅਦ ਲਿਆ ਜਾਂਦਾ ਹੈ, ਜਿਸ ਦੇ ਤਹਿਤ ਉਸ ਨੂੰ ਪਲੱਸ ਵਨ, ਪਲੱਸ ਟੂ ਦੇ ਨਾਲ ਨਾਲ ਜੇਈ ਨੀਟ ਦੀ ਤਿਆਰੀ ਕਰਵਾ ਕੇ ਉਸ ਨੂੰ ਅੱਗੇ ਐਮ ਬੀ ਬੀ ਐਸ ਦਾ ਟੈ- ਜਿਹੜੀ ਡਿਗਰੀ ਹੈ ਉਹ ਕਰ ਸਕਦਾ ਹੈ। ਇਸੇ ਤਰੀਕੇ ਦੇ ਨਾਲ ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਬੱਚਾ ਜਾ ਸਕਦਾ ਹੈ, ਡਾਕਟਰ ਬਣ ਸਕਦਾ ਹੈ, ਇੰਜੀਨੀਅਰ ਬਣ ਸਕਦਾ ਹੈ, ਤਾਂ ਕਿ ਉਹ ਚੰਗਾ ਆਪਣਾ ਭਵਿੱਖ ਬਣਾ ਸਕੇ। ਇਸੇ ਤਹਿਤ ਉਸ ਤੋਂ ਬਾਅਦ Nda ਵਿੰਗ ਆਉਂਦੀ ਹੈ, ਜਿੱਥੇ National Defence Academy, Air Force, Indian Army, Navy ਦੇ ਵਿੱਚ ਬੱਚਾ ਜਾ ਕੇ ਆਪਣਾ ਜਿਹੜਾ ਭਵਿੱਖ ਬਣਾ ਸਕਦਾ ਹੈ। ਇੱਥੇ ਵੀ ਬੱਚਾ ਟੈਂਥ ਤੋਂ ਬਾਅਦ ਲਿਆ ਜਾਂਦਾ ਹੈ। ਪਲੱਸ ਵਨ ਤੇ ਪਲੱਸ ਟੂ ਦੇ ਵਿੱਚ ਨਾਲ ਇੱਥੇ ਚੰਗੀ ਕੋਚਿੰਗ ਦਿੱਤੀ ਜਾਂਦੀ ਹੈ ਕਿ ਬੱਚਾ ਮਾਈਂਡ ਕਰਕੇ ਵੀ ਤੇ ਫਿਜ਼ੀਕਲੀ ਵੀ ਤਿਆਰ ਹੋ ਜਾਂਦਾ ਹੈ ਟੈਸਟ ਦੇਣ ਦੇ ਲਈ, ਕਿਉਂਕਿ ਇੱਥੇ ਇੰਨੇ ਮੁਹੱਈਆ ਵਧੀਆ ਸਟਾਫ ਮੁਹੱਈਆ ਕਰਵਾਇਆ ਜਾਂਦਾ ਹੈ। ਇਹਨਾਂ ਦੇ ਡਾਇਰੈਕਟਰ ਸਾਹਿਬਾਨ ਚੰਗੀ ਸਿਖਲਾਈ ਦੇ ਵਿੱਚ, ਅਗਵਾਈ ਦੇ ਵਿੱਚ ਬੱਚੇ ਨੂੰ ਇਸ ਤਰੀਕੇ ਦੇ ਨਾਲ ਤਿਆਰ ਕਰਦੇ ਹਨ ਕਿ ਜਦੋਂ ਟੈਸਟ ਹੁੰਦਾ ਹੈ, ਬੱਚੇ ਨੂੰ ਕਿਸੇ ਪ੍ਰਕਾਰ ਦੀ ਔਖ ਨਹੀਂ ਆਉਂਦੀ। ਬੜੇ ਸੌਖੇ ਤਰੀਕੇ ਦੇ ਨਾਲ ਬੱਚਾ ਟੈਸਟ ਕਲੀਅਰ ਕਰ ਸਕਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜੀ Nda ਵਿੰਗ ਤਕਰੀਬਨ ਦੋ ਹਜ਼ਾਰ ਪੰਦਰਾਂ ਤੋਂ ਚੱਲ ਰਹੀ ਹੈ, ਜਿਸ ਦੇ ਵਿੱਚ ਸਾਡੇ ਕੋਲ ਲਗਭਗ ਚੌਵੀ ਬੱਚਿਆਂ ਨੇ ਹੁਣ ਤੱਕ ਐਸਐਸਬੀ ਦਾ ਟੈਸਟ ਕਲੀਅਰ ਕਰਕੇ ਉਹ ਆਪਣੀ ਭਰਤੀ ਹੋ ਚੁੱਕੇ ਹਨ। ਇਸ
ਆ ਹੈਗਾ ਗੁਰਦੁਆਰਾ ਤਪਿਆਣਾ ਸਾਹਿਬ, ਲੰਗਰ ਮਾਤਾ ਖੀਵੀ ਜੀ। ਤੇ ਇਧਰਲੇ ਪਾਸੇ ਆ ਜਿਹੜੀਆਂ ਸਾਰੀਆਂ ਜਿੰਨੀਆਂ ਵੀ ਗੱਡੀਆਂ ਖੜੀਆਂ ਨਾ, ਇਹ ਸਾਰੇ ਪੇਪਰ ਦੇਣ ਵਾਸਤੇ ਆਏ ਆ ਮੁੰਡੇ, ਵੇਖ ਤੁਸੀਂ ਬਈ ਆਹ ਦੇਖ ਲਓ ਹਨਾ। ਤੇ ਇਧਰਲੇ ਪਾਸੇ ਆ ਜਿਹੜੀ ਪਾਰਕਿੰਗ ਬਣੀ ਹੋਈ ਆ, ਇਹ ਵੀ ਹਜੇ ਗੱਡੀਆਂ ਜਿਹੜੀਆਂ ਮੰਨ ਲਓ ਫੁੱਲ ਹੁੰਦੀ ਜਾਂਦੀ ਪਾਰਕਿੰਗ। ਤੇ ਪੇਪਰ ਤਕਰੀਬਨ ਸਾਢੇ ਕੁ ਨੌ ਵਜੇ ਸ਼ੁਰੂ ਹੋ ਜਾਣਾ ਵਾ ਤੇ ਸਾਢੇ ਕੁ ਬਾਰਾਂ ਵਜੇ ਤੱਕ ਜਿਹੜਾ ਤਿੰਨਾਂ ਕੁ ਘੰਟਿਆਂ ਦਾ ਪੇਪਰ ਆ।
ਸੋ ਵੀਡੀਓ ਕਿਉਂ ਵੀਡੀਓ ਕਿਵੇਂ ਲੱਗੀ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੋ। ਚੈਨਲ ਤੇ ਜਿਹੜੇ ਨਵੇਂ ਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਅੱਜ ਦੀ ਵੀਡੀਓ ਇੱਥੇ ਤੱਕ ਆ, ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।